ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ ਤੇ ਤੇ ਅੱਗ ਲੱਗ ਗਈ ਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ। ਤੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ।
ਪਟਿਆਲਾ ਦੀ ਛੋਟੀ ਨਦੀ ਤੇ ਸਥਿਤ ਝੁੱਗੀ ਦੇ ਵਿੱਚ ਬੀਤੀ ਰਾਤ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਇੱਕ ਤਿੰਨ ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ, ਝੁੱਗੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਮੌਕੇ ਤੇ ਟੀਮ ਪਹੁੰਚਦੀ ਹੈ। ਇੱਕ ਘੰਟਾ ਕਾਫੀ ਮਿਹਨਤ ਕਰਨ ਮਗਰੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਇਸ ਅੱਗ ਦੇ ਵਿੱਚ ਤਿੰਨ ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ ਤੇ ਇੱਕ ਵੱਡੇ ਸਿਲੰਡਰ ਨੂੰ ਬਲਾਸਟ ਹੋਣ ਤੋਂ ਫਾਇਰ ਬ੍ਰਿਗੇਡ ਨੇ ਬਚਾਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਦਿਓਰ ਨੇ ਆਪਣੀ ਭਾਬੀ ਦੀ ਝੁੱਗੀ ਦੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਅੱਗ ਲਗਾ ਦਿੱਤੀ, ਜਿਸ ਤੋਂ ਬਾਅਦ ਛੋਟਾ ਸਿਲੰਡਰ ਬਲਾਸਟ ਹੋਇਆ, ਜਿਸ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਜਲ ਕੇ ਰਾਖ ਹੋ ਗਿਆ।
ਸੋ ਸਾਡੇ ਕੋਲ ਕੋਈ ਨੌ ਵੱਜ ਕੇ ਪਚਵੰਜਾ ਮਿੰਟ ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ ਤੇ ਤੇ ਅੱਗ ਲੱਗ ਗਈ ਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਤੇ ਉਸ ਤੋਂ ਤੁਰੰਤ ਮੌਕੇ ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਦੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਦੂ- ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ ਚੋਂ ਲੱਭਿਆ ਗਿਆ, ਲੱਭ ਕੇ ਠੀਕ ਕੀਤਾ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਦਾ ਕੋਈ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਅਹ, ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ। ਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਵੇਗਾ। ਰਾਹਗੀਰ ਨੇ ਸੂਚਨਾ ਦਿੱਤੀ ਕਿ ਅ, ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ ਤੇ ਤੇ ਅੱਗ ਲੱਗ ਗਈ ਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਕਿ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ। ਤੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ।
ਪਟਿਆਲਾ ਦੀ ਛੋਟੀ ਨਦੀ ਤੇ ਸਥਿਤ ਝੁੱਗੀ ਦੇ ਵਿੱਚ ਬੀਤੀ ਰਾਤ ਵੱਡੀ ਘਟਨਾ ਵਾਪਰੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਇੱਕ ਤਿੰਨ ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ, ਝੁੱਗੀ ਦੇ ਵਿੱਚ ਭਿਆਨਕ ਅੱਗ ਲੱਗ ਗਈ, ਜਿਸ ਕਾਰਨ ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਫਿਲਹਾਲ ਸੂਚਨਾ ਮਿਲਣ ਤੋਂ ਬਾਅਦ ਫਾਇਰ ਬ੍ਰਿਗੇਡ ਦੀ ਮੌਕੇ ਤੇ ਟੀਮ ਪਹੁੰਚਦੀ ਹੈ। ਇੱਕ ਘੰਟਾ ਕਾਫੀ ਮਿਹਨਤ ਕਰਨ ਮਗਰੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਇਸ ਅੱਗ ਦੇ ਵਿੱਚ ਤਿੰਨ ਕਿਲੋ ਦਾ ਛੋਟਾ ਸਿਲੰਡਰ ਬਲਾਸਟ ਹੋਇਆ ਤੇ ਇੱਕ ਵੱਡੇ ਸਿਲੰਡਰ ਨੂੰ ਬਲਾਸਟ ਹੋਣ ਤੋਂ ਫਾਇਰ ਬ੍ਰਿਗੇਡ ਨੇ ਬਚਾਇਆ। ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਿਕ ਦਿਓਰ ਨੇ ਆਪਣੀ ਭਾਬੀ ਦੀ ਝੁੱਗੀ ਦੇ ਵਿੱਚ ਆ ਕੇ ਸ਼ਰਾਬ ਦੇ ਨਸ਼ੇ ਦੇ ਵਿੱਚ ਅੱਗ ਲਗਾ ਦਿੱਤੀ, ਜਿਸ ਤੋਂ ਬਾਅਦ ਛੋਟਾ ਸਿਲੰਡਰ ਬਲਾਸਟ ਹੋਇਆ, ਜਿਸ ਦੇ ਨਾਲ ਇੱਕ ਵੱਡੀ ਘਟਨਾ ਵਾਪਰੀ। ਫਿਲਹਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਝੁੱਗੀ ਦੇ ਵਿੱਚ ਪਿਆ ਸਾਰਾ ਸਮਾਨ ਜਲ ਕੇ ਰਾਖ ਹੋ ਗਿਆ।
ਸੋ ਸਾਡੇ ਕੋਲ ਕੋਈ ਨੌ ਵੱਜ ਕੇ ਪਚਵੰਜਾ ਮਿੰਟ 'ਤੇ ਕਿਸੇ ਰਾਹਗੀਰ ਨੇ ਸੂਚਨਾ ਦਿੱਤੀ ਕਿ ਛੋਟੀ ਨਦੀ ਦੇ ਨਾਲ ਮੜੀਆਂ ਦੇ ਬੈਕ ਸਾਈਡ 'ਤੇ ਤੇ ਅੱਗ ਲੱਗ ਗਈ ਤੇ ਬਲਾਸਟ ਦੀ ਸੂਚਨਾ ਪ੍ਰਾਪਤ ਹੋਈ ਹੈ ਤੇ ਉਸ ਤੋਂ ਤੁਰੰਤ ਮੌਕੇ 'ਤੇ ਕਾਰਵਾਈ ਕਰਦੇ ਹੋਏ ਸਾਡੀਆਂ ਦੋ ਟੀਮਾਂ ਨਾਲ ਨਾਲ ਰਵਾਨਾ ਹੋਈਆਂ। ਉੱਥੇ ਜਾ ਕੇ ਦੇਖਿਆ ਗਿਆ ਤਾਂ ਝੌਂਪੜੀਆਂ ਜਿਹੜੀਆਂ ਬਣੀਆਂ ਹੋਈਆਂ ਛੋਟੀ ਨਦੀ ਦੇ ਨਾਲ ਨਾਲ, ਕੋਈ ਗਰੀਬ ਬੰਦੇ ਦੀਆਂ ਝੌਂਪੜੀਆਂ, ਉਹਨਾਂ ਵਿੱਚ ਅੱਗ ਲੱਗੀ ਹੋਈ ਸੀ। ਅੱਗ ਕੰਟਰੋਲ ਕਰਨ ਉਪਰੰਤ ਪਤਾ ਲੱਗਾ ਇੱਕ ਜਿਹੜਾ ਛੋਟਾ ਸਿਲੰਡਰ, ਜਿਹੜਾ ਬਿਲਕੁਲ ਦੋ ਢਾਈ ਕਿਲੋ ਦਾ ਜਿਹੜਾ ਜਾਲੀ ਸਿਲੰਡਰ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਾਂ ਉਹ ਬਲਾਸਟ ਹੋਇਆ ਸੀ ਤੇ ਵੱਡਾ ਸਿਲੰਡਰ ਅਸੀਂ ਬਚਾ ਲਿਆ। ਵੱਡਾ ਸਿਲੰਡਰ ਵੀ ਪਿਆ ਸੀ, ਦੋ ਦੂਜੇ ਸਿਲੰਡਰ ਨਾਲ ਧਮਾਕੇ ਨਾਲ ਦੂ- ਕਾਫੀ ਦੂਰ ਜਾ ਕੇ ਗਿਰ ਗਿਆ, ਜਿਸ ਨੂੰ ਬਾਅਦ ਚੋਂ ਲੱਭਿਆ ਗਿਆ, ਲੱਭ ਕੇ ਠੀਕ ਹੈ।
ਇਹਨਾਂ ਕੋਈ ਵੀ ਜਾਨੀ ਨੁਕਸਾਨ ਹੈ ਕਿ ਪਰਿਵਾਰ ਮੈਂਬਰ ਸੀਗੇ?
ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਦੱਸਿਆ ਜਾਂਦਾ ਇਸ 'ਚ ਕੋਈ ਅਹ, ਵੀ ਝੌਂਪੜੀ ਦੇ ਵਿੱਚ ਹੀ ਅੱਗ ਸੀਗੀ ਤੇ ਦੱਸਣਯੋਗ ਹੈ ਕਿ ਉੱਥੇ ਜਿਹੜੇ ਮਾਲਕਾਂ ਦੇ ਕਹਿਣ ਅਨੁਸਾਰ ਕੋਈ ਲੇਡੀ ਸੀ, ਉਹ ਕਹਿੰਦੀ ਸੀ ਕਿਸੇ ਬੰਦੇ ਨੇ ਦਾਰੂ ਪੀ ਕੇ ਅੱਗ ਲਗਾ ਤੀ ਜਾਂ ਸ਼ਰਾਬ ਪੀ ਕੇ ਅੱਗ ਲਗਾਈ, ਕਹਿਣ ਅਨੁਸਾਰ ਉਹਨਾਂ ਦੇ। ਬਾਕੀ ਇਨਵੈਸਟੀਗੇਸ਼ਨ ਹਾਲੇ ਜਾਰੀ ਹੈ ਉਹਨਾਂ ਦੀ, ਉਸ ਤੋਂ ਬਾਅਦ ਦੱਸਿਆ ਜਾਏਗਾ।